Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਜ਼ਾਦ ਗਰੁੱਪ ਪੰਜ ਮੈਂਬਰੀ ਕਮੇਟੀ ਵਾਲੇ ਦਾ ਕਿਸੇ ਵੀ ਸਿਆਸਤ ਦੇ ਨਾਲ ਕੋਈ ਸਬੰਧ ਨਹੀਂ ਹੈ, ਜਰਨੈਲ ਸਿੰਘ ਪੰਡੋਰੀ ਤਖਤਮਲ ਦਾ ਕਹਿਣਾ। ਸੰਨ 2021 ਤੋਂ ਲੈ ਕੇ ਹੁਣ ਤੱਕ ਨਸ਼ਿਆਂ ਖਿਲਾਫ ਤੇ ਰਿਸ਼ਵਤਖੋਰੀ ਵਿਰੁੱਧ ਲੜਾਈ ਲੜਦੇ ਆ ਰਹੇ ਹਨ। ਅੱਜ ਤਰਨਤਾਰਨ ਵਿਖੇ ਇੱਕ ਨਿੱਜੀ ਪੈਲਸ ਦੇ ਵਿੱਚ ਅਜ਼ਾਦ ਗਰੁੱਪ ਪੰਜ ਮੈਂਬਰੀ ਕਮੇਟੀ ਵਾਲੇ ਨੇ ਇੱਕ ਅਹਿਮ ਮੀਟਿੰਗ ਬੁਲਾਈ, ਜੋ ਰੈਲੀ ਦਾ ਰੂਪ ਧਾਰ ਗਈ। ਅਹਿਮ ਮੀਟਿੰਗ ਦੌਰਾਨ ਪੰਜ ਮੈਂਬਰਾਂ ਨੇ ਸਟੇਜ ਤੇ ਬੋਲਦਿਆਂ ਹੋਇਆਂ ਕਿਹਾ ਕਿ 2021 ਦੇ ਵਿੱਚ ਅਜ਼ਾਦ ਗਰੁੱਪ ਹੋਂਦ ਦੇ ਵਿੱਚ ਇਸ ਕਰਕੇ ਆਇਆ ਸੀ, ਜੋ ਦਿਨੋਂ ਦਿਨ ਨਸ਼ਿਆਂ ਕਾਰਨ ਨੌਜਵਾਨ ਬਰਬਾਦ ਹੁੰਦੇ ਜਾ ਰਹੇ ਨੇ ਅਤੇ ਇਹਨਾਂ ਦੇ ਵਿਰੁੱਧ ਆਵਾਜ਼ ਚੁੱਕਣ ਵਾਸਤੇ ਹਲਕਾ ਤਰਨਤਾਰਨ ਦੇ ਅਧੀਨ ਝਬਾਲ ਕਸਬੇ ਤੋਂ ਪਹਿਲਕਦਮੀ ਕਰਦੇ ਹੋਏ 50 ਕੁ ਪਿੰਡਾਂ ਦੇ ਮੋਤਬਰਾਂ ਦੇ ਵੱਲੋਂ ਇੱਕ ਮੰਚ ਤੇ ਇਕੱਠੇ ਹੋ ਕੇ ਅਜ਼ਾਦ ਗਰੁੱਪ ਬਣਾਇਆ ਗਿਆ। ਉਸ ਦਿਨ ਤੋਂ ਲੈ ਕੇ ਹੁਣ ਤੱਕ ਭਾਵੇਂ ਚੋਣ ਹੋਵੇ ਵਿਧਾਨ ਸਭਾ, ਭਾਵੇਂ ਪਾਰਲੀਮੈਂਟ, ਭਾਵੇਂ ਹੋਵੇ ਪੰਚਾਇਤੀ ਦੀ, ਅਸੀਂ ਸਾਰੇ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਸਵਾਲ ਮਸ਼ਵਰਾ ਕਰਦੇ ਹਾਂ, ਫਿਰ ਤੁਰਦੇ ਹਾਂ। ਇਸ ਕਰਕੇ ਅੱਜ ਇਹ ਅਹਿਮ ਮੀਟਿੰਗ ਬੁਲਾਈ ਗਈ ਹੈ। ਇਸ ਮੌਕੇ ਤੇ ਜਰਨੈਲ ਸਿੰਘ ਪੰਡੋਰੀ ਤਖਤਮਲ, ਹਰਪਾਲ ਸਿੰਘ ਪਹਿਲਵਾਨ ਸਾਬਕਾ ਸਰਪੰਚ ਕੋਟ ਧਰਮਚੰਦ, ਰਵਿੰਦਰ ਸਿੰਘ ਠਰੂ ਸਾਬਕਾ ਚੇਅਰਮੈਨ ਅਤੇ ਬੌਬੀ ਸਮੇਤ ਹੋਰ ਵੀ ਲੀਡਰਸ਼ਿਪ ਸ਼ਾਮਿਲ ਸਨ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਤੁਹਾਡੀ ਪਾਰਟੀ ਬਣ ਕੇ ਆਈ।
ਮੇਰਾ ਨਾਮ ਜਰਨੈਲ ਸਿੰਘ, ਸਾਬਕਾ ਸਰਪੰਚ ਪੰਡੋਰੀ ਤਖਤਮਲ। ਜਿਹੜਾ ਸਾਡਾ ਭਰਾਵਾਂ ਦਾ ਅਜ਼ਾਦ ਗਰੁੱਪ ਜਨਵਰੀ 21 ਦੇ ਵਿੱਚ ਸਲਾਹ ਮਸ਼ਵਰਾ ਕਰਕੇ ਅਸੀਂ ਸ਼ੁਰੂ ਕੀਤਾ ਸੀ। ਉਸ ਟਾਈਮ ਤੇ ਸਾਡੇ 5-7 ਤੋਂ ਅਸੀਂ ਸ਼ੁਰੂ ਹੋਏ ਸਾਂ, ਹੁੰਦੇ ਹੁੰਦੇ ਇਸ ਟਾਈਮ ਤੇ ਤਕਰੀਬਨ ਅਸੀਂ 40 ਤੋਂ 50 ਪਿੰਡਾਂ ਦੇ ਵਿੱਚ ਸਾਡੇ ਅਜ਼ਾਦ ਗਰੁੱਪ ਦੇ ਮੋਤਬਰ ਮੈਂਬਰ ਨੇ। ਉਹਨਾਂ ਹੀ ਮੋਤਬਰਾਂ ਮੈਂਬਰਾਂ ਦੀ ਅੱਜ ਅਸੀਂ ਇੱਕ ਮੀਟਿੰਗ ਵੀ ਰੱਖੀ ਆ।
ਕਿਹੜਾ ਮੁੱਦਾ ਲੈ ਕੇ ਚੱਲੇ ਤੁਸੀਂ ਪਾਰਟੀ 'ਚ?
ਅਸੀਂ ਨਸ਼ੇ ਦੇ ਵਿਰੁੱਧ, ਜੋ ਲੋਕਾਂ ਨਾਲ ਧੱਕੇ ਹੁੰਦੇ ਉਹਦੇ ਵਿਰੁੱਧ, ਤੇ ਪਿੰਡਾਂ ਦੇ ਵਿੱਚ ਜਿਹੜੇ ਝਗੜੇ ਹੁੰਦੇ ਉਹਨਾਂ ਦੇ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ ਵੀ ਪਿੰਡ 'ਚ ਬਹਿ ਕੇ, ਪੰਚਾਇਤ 'ਚ ਬਹਿ ਕੇ ਉਹਨਾਂ ਦੇ ਫੈਸਲੇ ਕਰਾਏ ਜਾਣ।
ਜਿਸ ਤਰ੍ਹਾਂ ਪਿੱਛੇ ਇਲੈਕਸ਼ਨ ਆਈਆਂ 21 ਤੋਂ ਬਾਅਦ ਕਿ ਪਾਰਟੀ ਨੇ ਸਮਝੌਤਾ ਕੀਤਾ?
ਕਿਸੇ ਪਾਰਟੀ ਨਾਲ ਸਾਡਾ ਕੋਈ ਸਮਝੌਤਾ ਨਹੀਂ। ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਆ, ਉਦੋਂ ਸਾਡਾ ਸਮੁੱਚਾ ਗਰੁੱਪ ਬਹਿ ਕੇ ਬਹੁਤ ਸੰਮਤੀ ਨਾਲ ਫੈਸਲਾ ਕਰਦਾ ਵਾ ਵੀ ਕਿਹੜੇ ਉਮੀਦਵਾਰ ਦੀ ਸਪੋਰਟ ਕੀਤੀ ਜਾਵੇ।
ਪਿੰਡਾਂ ਦੇ ਕਿਸਾਨਾਂ ਤੇ ਲੋਕਾਂ ਨੂੰ ਜ਼ਰੂਰ ਕੀ ਅਪੀਲ ਕਰਨਾ ਚਾਹੁੰਦੇ ਵੀ ਕਿਸ ਤਰ੍ਹਾਂ ਤੁਹਾਡੇ ਹੋਰ ਸਪੋਰਟ ਵਧਣੀ ਚਾਹੀਦੀ ਹੈ, ਗਰੁੱਪ 'ਚ ਹੋਰ ਵਾਧਾ ਹੋਣਾ ਚਾਹੀਦਾ?
ਪਿੰਡਾਂ ਦੇ ਵਿੱਚ ਸਾਡਾ ਤਾਂ ਆਪਣੇ ਆ, ਜਿੰਨੇ ਅਸੀਂ ਵੱਧ ਤੋਂ ਵੱਧ ਫੈਸਲੇ ਕਰਾਵਾਂਗੇ, ਲੋਕਾਂ ਨੂੰ ਨਸ਼ੇ ਤੋਂ ਬਚਣ ਵਾਸਤੇ ਪ੍ਰੇਰਿਤ ਕਰਾਂਗੇ। ਤੇ ਇਹੀ ਅੱਜ ਦੀ ਤਰੀਕ ਦੇ ਵਿੱਚ ਲੋਕਾਂ ਦੀ ਮੁਸ਼ਕਲ ਆ, ਜੋ ਨਸ਼ਾ ਹੈ ਉਹ ਤੋਂ ਲੋਕ ਪਰੇਸ਼ਾਨ ਤੇ ਤੰਗ ਹੈ, ਤੇ ਤਾਂ ਹੀ ਲੁੱਟਾਂ ਖੋਹਾਂ ਤੇ ਚੋਰੀਆਂ ਹੁੰਦੀਆਂ।
ਜਿਸ ਤਰ੍ਹਾਂ ਜਿਮਨੀ ਚੋਣ ਆ ਰਹੀ ਹੈ ਤਰਨ ਤਾਰਨ ਹਲਕੇ ਦੀ, ਇਹਦੇ ਬਾਰੇ ਕੋਈ ਵਿਚਾਰ ਕੀਤਾ ਜਾ ਰਿਹਾ? ਕਿਹੜੀ ਪਾਰਟੀ ਨੂੰ ਜੋ ਕਰ ਰਹੇ ਸੀ?
ਅਸੀਂ ਅਜੇ ਇਹਦੇ ਬਾਰੇ ਕੋਈ ਫੈਸਲਾ ਨਹੀਂ ਕੀਤਾ। ਇਹ ਅਜੇ ਸਾਰੀ ਸਾਡੀ ਵਿਚਾਰ ਹੋਊਗੀ। ਵਿਚਾਰ ਹੋ ਕੇ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਬਹੁ ਸੰਮਤੀ ਦੇ ਨਾਲ ਜੋ ਬਹੁ ਸੰਮਤੀ ਕਹੂਗੀ ਸਾਡੇ ਗਰੁੱਪ ਦੀ, ਉਹਦੇ ਮੁਤਾਬਕ ਵਿਚਾਰ ਕੀਤੀ ਜਾਊ।
ਵੀ ਆਜ਼ਾਦ ਗਰੁੱਪ ਵਾਸਤੇ ਇੱਕ ਤੇ ਇਲੈਕਸ਼ਨ ਆਈਆਂ, ਇੱਕ ਅਸੀਂ ਵੈਸੇ ਵਰ੍ਹੇਗੰਢ ਮਨਾਉਣੀ। ਅਸੀਂ ਜਿਹੜਾ 2021 ਆਜ਼ਾਦ ਗਰੁੱਪ ਤਿਆਰ ਕੀਤਾ ਸੀ, ਸਾਡਾ ਉਦੋਂ ਦਾ ਚੱਲੀ ਜਾ ਰਿਹਾ 2021 ਦਾ। ਉਸ ਤੋਂ ਮਗਰੋਂ ਅਸੀਂ ਆਜ਼ਾਦ ਗਰੁੱਪ ਬਣਾਇਆ ਸੀ ਇਸ ਵਾਸਤੇ, ਲੋਕਾਂ ਦੀ ਸੇਵਾ ਵਾਸਤੇ ਤੇ ਭਾਈਚਾਰਕ ਸਾਂਝ ਵਾਸਤੇ। ਤੇ ਸਾਡਾ ਉਦੋਂ ਚੱਲੀ, ਮਗਰੋਂ ਕੋਈ ਆਜ਼ਾਦ ਗਰੁੱਪ ਵੀਰਾਂ ਤਿਆਰ ਕੀਤਾ ਕਿਸੇ ਨੇ, ਤੇ ਇਸ ਵਾਸਤੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਸਾਡਾ ਆਜ਼ਾਦ ਗਰੁੱਪ ਵੱਖਰਾ ਵਾ, ਅਸੀਂ ਵੱਖਰਾ ਹੀ ਕੰਮ ਕਰਦੇ ਹਾਂ, ਵੱਖਰੇ ਸਾਡਾ ਲੈਣਾ ਦੇਣਾ। ਉਹਨਾਂ ਦਾ ਹੁਣ ਚਲੋ ਚੱਲਣ ਡਿਆ ਵਾ ਕਿ ਨਹੀਂ ਚੱਲਣ ਡਿਆ, ਇਹ ਉਹਨਾਂ ਨੂੰ ਪਤਾ ਹੋਊਗਾ। ਇਸ ਵਾਸਤੇ ਅਸੀਂ ਮੀਟਿੰਗ ਸੱਦੀ ਹੈ ਜੀ, ਆਪਣਾ ਆਜ਼ਾਦ ਗਰੁੱਪ ਦੀ ਸ਼ਕਤੀ ਪ੍ਰਦਰਸ਼ਨ ਕਹਿ ਲਓ ਜਾਂ ਜਿੱਦਾਂ ਮਰਜ਼ੀ।
ਤੁਹਾਡੇ ਹੀ ਆਜ਼ਾਦ ਗਰੁੱਪ ਤੋਂ ਕਿਹੜੇ ਕਿਹੜੇ ਕੰਮ ਆ ਮੁੱਖ ਜਿਹੜੇ ਲੈ ਕੇ ਤੁਸੀਂ ਚੱਲੇ ਜੀ?
ਲੋਕ ਸਮਾਜ ਦੇ ਕੰਮ ਵਧੀਆ ਜੀ ਕਰਨ ਵਾਸਤੇ, ਰੁੱਖ ਲਾਉਣ ਵਾਸਤੇ, ਹੋਰ ਕੋਈ ਆਮ ਦੁਨੀਆਂਦਾਰੀ ਦੇ ਵਿੱਚ ਕਿਸੇ ਤਰ੍ਹਾਂ ਦਾ ਕਿਸੇ ਨੂੰ ਮੁਸੀਬਤ ਬਣਦੀ, ਉੱਥੇ ਅਸੀਂ ਹਾਜ਼ਰ ਹਾਂ, 24 ਘੰਟੇ ਹਾਜ਼ਰ ਹੁੰਦੇ ਹਾਂ ਜੀ।
ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜਾ ਕਿ ਇੱਕ ਆਜ਼ਾਦ ਗਰੁੱਪ ਜਿਹੜਾ ਅਕਾਲੀ ਦਲ ਨੂੰ ਸਮਰਥਨ ਦੇ ਰਿਹਾ, ਉਹਦੇ ਨਾਲੋਂ ਤੁਹਾਡਾ ਗਰੁੱਪ ਵੱਖਰਾ ਹੈ?
ਇਹ ਵੱਖਰਾ ਜੀ, ਬਿਲਕੁਲ ਵੱਖਰਾ, ਸਾਡਾ ਪੁਰਾਣਾ ਜੀ। ਇਹ ਤੇ ਤੁਹਾਨੂੰ ਦੱਸਿਆ, ਸਾਡਾ 2021 ਦਾ ਗਰੁੱਪ ਤਿਆਰ ਹੋਇਆ ਜੀ। ਤੇ ਉਹਨਾਂ ਸਾਨੂੰ ਗਰੁੱਪ, ਪਹਿਲੀ ਗੱਲ ਵੇਖੋ, ਉਹਨਾਂ ਗਰੁੱਪ ਬਣਾਉਣ ਲੱਗੇ ਸਾਨੂੰ ਨਹੀਂ ਪੁੱਛਿਆ। ਹਾਲੇ ਉਹਨਾਂ ਦਾ ਫਰਜ਼ ਬਣਦਾ ਸਾਨੂੰ ਪੁੱਛਣਾ ਕਿਦਾਂ ਜੇ ਸਾਡੇ ਨਾਲ ਸਾਥ ਚੱਲਣਾ ਹੈ। ਉਹਨਾਂ ਦਾ ਅਲੱਗ ਆ, ਸਾਡਾ ਅਲੱਗ ਆ। ਉਹਨਾਂ ਆਪਣੇ ਅਲੱਗ ਗਰੁੱਪ ਬਣਾ ਕੇ ਤੇ ਹੁਣ ਸਾਨੂੰ ਪਤਾ ਲੱਗਾ ਵੀ ਅਕਾਲੀ ਦਲ ਦੇ ਵਿੱਚ ਵੀ ਮਰਜ ਹੋ ਗਏ ਉਹ। ਸਾਡਾ ਗਰੁੱਪ ਇੱਦਾਂ ਰਹੂਗਾ, ਆਜ਼ਾਦ ਰਹੂਗਾ।
ਤੁਹਾਡੇ ਚ ਪਾਰਟੀ ਸੰਬੰਧ ਕੋਈ ਨਹੀਂ?
ਨਹੀਂ, ਪਾਰਟੀਆਂ ਸੰਬੰਧ ਹਮਾਇਤ ਅਸੀਂ ਕਰ ਸਕਦੇ ਹਾਂ ਕਿਸੇ ਦੀ ਵੀ।
ਹਾਲ ਦੀ ਘੜੀ ਕੇ?
ਹਾਲ ਦੀ ਘੜੀ ਕੋਈ ਹਮਾਇਤ ਨਹੀਂ, ਵਿਚਾਰ ਕਰਾਂਗੇ। ਪੰਜ ਮੈਂਬਰੀ ਕਮੇਟੀ ਆ, ਪੁਰਾਣਾ ਗਰੁੱਪ ਜਿੰਨੇ ਸਾਡੇ 28 29 ਸਰਪੰਚ ਸੀ, ਪੰਜ ਸਰਪੰਚ, ਉਹਨਾਂ ਦੀ ਵਿਚਾਰ ਲੈ ਕੇ ਉਸੇ ਤਰ੍ਹਾਂ ਜਿਹਦੇ ਸਲਾਹ ਮਸ਼ਵਰਾ ਹੋਊ ਉਹਦੀ। ਹਾਲ ਦੀ ਘੜੀ ਕਿਸੇ ਤਰ੍ਹਾਂ ਨਹੀਂ।
ਨਾ ਜਿਹੜੀਆਂ ਜਿਮਨੀ ਚੋਣ ਹੋ ਰਹੀ ਹੈ ਨਾ, ਤਰਨ ਤਾਰਨ ਦੀ ਜਿਮਨੀ ਚੋਣ, ਡਾਕਟਰ ਸੋਹਲ ਦੀ ਮੌਤ ਤੋਂ ਬਾਅਦ ਵਿੱਚ, ਉਹਦੇ ਸਬੰਧ ਵਿੱਚ ਅਸੀਂ ਫੈਸਲੇ ਲੈਣ ਵਾਸਤੇ ਇਕੱਠੇ ਹੋਏ ਹਾਂ ਤੇ ਉਹਦੇ ਬਾਰੇ ਅਸੀਂ ਵਿਚਾਰਾਂ ਰਾਇਆਂ ਕਰਨੀਆਂ ਜੀ ਅੱਜ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਜਿਸ ਤਰ੍ਹਾਂ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਸਮਾਜਿਕ ਕੁਰੀਤੀਆਂ, ਨਸ਼ਾ ਵਾ, ਗੈਂਗਸਟਰ ਆ, ਦੂਜਾ ਤੀਜਾ ਜਿਹੜਾ ਅਪਰਾਧ ਚੱਲ ਰਹੇ ਆ, ਵੱਧ ਰਹੇ ਆ, ਇਹਨੂੰ ਆਪਾਂ ਰੋਕਣ ਬਾਰੇ ਸਾਰੇ ਹੰਭਲਾ ਮਾਰੀਏ, ਸਾਰੇ ਰਲ ਕੇ ਇਹਨੂੰ ਠੱਲ੍ਹ ਪਾਈ ਜਾਵੇ ਤੇ ਪੈ ਸਕਦੀ ਆ, ਨਹੀਂ ਤੇ ਨਹੀਂ ਪੈ ਸਕਦੀ।
ਅੱਜ ਦੀ ਮੀਟਿੰਗ ਸਾਡੀ ਇਸ ਸੰਬੰਧ 'ਚ ਹੋ ਰਹੀ ਆ ਵੀ ਅਸੀਂ ਇਲਾਕੇ ਦੇ ਮੋਹਤਬਰਾਂ ਨੇ ਰਲ ਕੇ ਆਜ਼ਾਦ ਗਰੁੱਪ 21 'ਚ ਬਣਾਇਆ ਸੀ। ਅਸੀਂ ਆਜ਼ਾਦ ਗਰੁੱਪ ਬਣਾਇਆ ਸੀ ਨਿਸਵਾਰਥ ਸੇਵਾ ਲਈ, ਵੀ ਲੋਕਾਂ ਜਿਨ੍ਹਾਂ ਨਾਲ ਧੱਕਾ ਗਰੀਬ ਗੁਰਬੇ ਨਾਲ ਹੁੰਦਾ, ਉਹਨਾਂ ਦੇ ਨਾਲ ਖੜਾਂਗੇ ਤੇ ਕਰਪਸ਼ਨ ਦੇ ਵਿਰੁੱਧ ਡਟ ਕੇ ਜਿਹੜਾ ਵਾ ਵੀ ਅਸੀਂ ਲੋਕਾਂ ਦਾ ਸਾਥ ਦੇਵਾਂਗੇ।